ਹਵਾਈ ਜਹਾਜ਼ ਦੇ ਟਾਇਰਾਂ 'ਚ ਬੈਠ ਕੇ ਭਾਰਤ ਪਹੁੰਚਿਆ ਨਿੱਕਾ ਜਿਹਾ ਬੱਚਾ। ਕਾਬਲ ਤੋਂ ਭਾਰਤ ਪਹੁੰਚਿਆ 13 ਸਾਲ ਦਾ ਅਫਗਾਨੀ ਬੱਚਾ ਮੁੰਡਾ। ਜਦੋਂ ਇੰਦਰਾ ਗਾਂਧੀ ਏਅਰਪੋਰਟ ਤੇ ਜਹਾਜ਼ ਉਤਰਿਆ ਤਾਂ ਉਸ ਬੱਚੇ ਨੂੰ ਜਹਾਜ਼ ਦੇ ਆਸੇ-ਪਾਸੇ ਘੁੰਮਦਾ ਵੇਖਿਆ ਤਾਂ BSF ਵਾਲਿਆਂ ਨੇ ਉਸ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਪੁਲਿਸ ਦੇ ਹਵਾਲੇ ਕੀਤਾ ਤੇ ਜਦੋਂ ਪੁਲਿਸ ਦੇ ਹਵਾਲੇ ਕੀਤਾ ਤਾਂ ਪੁਲਿਸ ਵਾਲਿਆਂ ਨੇ ਉਸ ਬੱਚੇ ਤੋਂ ਪੁੱਛਗਿੱਛ ਕੀਤੀ ਤਾਂ ਉਸ ਨੇ ਕਿਹਾ, ਮੈਂ ਜਹਾਜ਼ ਦੇ ਲੈਂਡਿੰਗ ਗੇਅਰ ਵਿੱਚ ਲੁੱਕ ਕੇ ਭਾਰਤ ਆਇਆ ਹਾਂ। ਉਸ ਨੇ ਦੱਸਿਆ ਵੀ ਮੈਂ ਈਰਾਨ ਜਾਣਾ ਸੀਗਾ ਤੇ ਗਲਤੀ ਨਾਲ ਇਸ ਜਹਾਜ਼ ਦੇ ਵਿੱਚ ਲੁੱਕ ਗਿਆ। ਇਸ ਬੱਚੇ ਨੂੰ ਵੇਖ ਕੇ ਏਜੰਸੀਆਂ ਵਾਲੇ ਵੀ ਹੈਰਾਨ ਰਹਿ ਗਏ ਵੀ ਕਿਵੇਂ ਇਹ ਟਾਇਰਾਂ ਵਿੱਚ ਇੰਨੀ ਵਾਟ ਆਇਆ, ਕਿਵੇਂ ਲੁਕਿਆ, ਕਿਵੇਂ ਇਸ ਬੱਚੇ ਦੀ ਜਾਨ ਬਚੀ। ਕਿੰਨਾ ਔਖਾ ਇਹ ਕੰਮ ਆ, ਕਿੰਨਾ ਬਹਾਦਰ ਬੱਚਾ ਹੋਵੇਗਾ ਜੋ ਲੈਂਡਿੰਗ ਗੇਅਰ ਦੇ ਵਿੱਚ ਲੁੱਕ ਕੇ ਭਾਰਤ ਆ ਗਿਆ। ਦੇਖੋ ਵੀ ਕਿੰਨਾ ਦਲੇਰ ਹੋਊਗਾ ਹੈ ਨਾ, ਕਿਵੇਂ ਲੁਕਿਆ ਹੋਣਾ, ਕਿਵੇਂ ਜਦੋਂ ਜਹਾਜ਼ ਉੱਡਿਆ, ਕਿੰਨਾ ਖਤਰਨਾਕ ਕੰਮ ਹੈ ਇਹ। ਕਿਵੇਂ ਜਹਾਜ਼ ਵੀ ਵੇਖ ਲਓ ਕਿੰਨੀ ਉਚਾਈ ਤੇ ਉੱਡ ਰਿਹਾ ਹੁੰਦਾ ਤੇ ਜਾਨ ਵੀ ਇਸ ਬੱਚੇ ਦੀ ਜਾ ਸਕਦੀ ਸੀ। ਸਾਰੇ ਇਸ ਨੂੰ ਸੁਣ ਕੇ ਹੈਰਾਨ ਹੋਣਗੇ ਵੀ ਕਿਵੇਂ ਬੱਚਾ ਕਿੰਨਾ ਬਹਾਦਰ ਹੋਊਗਾ, ਕਿਵੇਂ ਲੁਕਿਆ, ਕਿਵੇਂ। ਕਿੰਨਾ ਔਖਾ ਇਹ ਸਭ ਕੁਛ ਕਰਨਾ। ਦੇਖ ਕੇ ਡਰ ਲੱਗਦਾ ਵੀ ਕਿਵੇਂ ਇੰਨਾ ਉੱਚਾ ਜਹਾਜ਼ ਉੱਡਦਾ, ਇਸ ਬੱਚੇ ਦੀ ਮੌਤ ਵੀ ਹੋ ਸਕਦੀ ਸੀ, ਪਰ ਕਿੱਡਾ ਦਲੇਰ ਬੱਚਾ, ਇਸ ਨੂੰ ਕੋਈ ਪਰਵਾਹ ਨਹੀਂ। ਤਾਂ ਵੀ ਵੇਖ ਲਓ ਵੀ ਕਿਵੇਂ ਜਹਾਜ਼ ਦੇ ਵਿੱਚ ਲੈਂਡਿੰਗ ਟਾਇਰਾਂ ਦੇ ਗੇਅਰ ਦੇ ਵਿੱਚ ਬੈਠ ਕੇ ਭਾਰਤ ਆਇਆ। ਹੁਣ ਇਸ ਨੂੰ ਪੁੱਛਗਿੱਛ ਤੋਂ ਬਾਅਦ ਇਸ ਨੂੰ ਵਾਪਸ ਅਫਗਾਨਿਸਤਾਨ ਭੇਜ ਦਿੱਤਾ ਭਾਰਤ ਤੋਂ ਬੱਚੇ ਨੂੰ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ੍ਰੀ ਅਕਾਲ।